ਅਮਰੀਕੀ ਰਾਸ਼ਟਰਪਤੀ ਵੱਲੋਂ ਟੈਕਸ ਡਿਊਟੀ ਵਧਾਉਣ ਦੇ ਬਾਅਦ ਨਰਿੰਦਰ ਭਾਈ ਮੋਦੀ ਜਿਸ ਪ੍ਰਕਾਰ ਕਿਸਾਨਾਂ ਦੇ ਹੱਕ 'ਚ ਅੜੇ ਨੇ, ਉਹ ਨਰਿੰਦਰ ਭਾਈ ਮੋਦੀ ਕਰ ਸਕਦੇ ਨੇ। ਉਹਨਾਂ ਨੇ ਬੜਾ ਸਾਫ਼ ਕਿਹਾ ਹੈ ਕਿ ਕਿਸਾਨਾਂ ਦੇ ਹਿੱਤਾਂ ਦੇ ਨਾਲ, ਪਸ਼ੂ ਪਾਲਕਾਂ ਦੇ ਹਿੱਤਾਂ ਦੇ ਨਾਲ, ਮਛਲੀ ਪਾਲਕਾਂ ਦੇ ਹਿੱਤਾਂ ਦੇ ਨਾਲ ਕਿਸੇ ਪ੍ਰਕਾਰ ਦਾ ਕੋਈ ਵੀ ਸਮਝੌਤਾ ਨਹੀਂ ਕੀਤਾ ਜਾਏਗਾ। ਇਹ ਨਰਿੰਦਰ ਭਾਈ ਮੋਦੀ ਹੀ ਕਰ ਸਕਦੇ ਨੇ। ਔਰ ਜਿਹੜੀ ਦ੍ਰਿੜਤਾ ਉਹਨਾਂ ਨੇ ਦੱਸੀ ਹੈ, ਇਹਦੇ ਤੋਂ ਸਾਫ਼ ਨਜ਼ਰ ਆਂਦਾ ਹੈ ਕਿ ਅਗਰ ਕਿਸਾਨਾਂ ਦਾ ਸੱਚਾ ਹਿਤੈਸ਼ੀ ਕੋਈ ਹੈ, ਕਿਸਾਨੀ ਨਾਲ ਅਗਰ ਕੋਈ ਪਿਆਰ ਕਰਦਾ ਹੈ, ਤੇ ਉਹ ਨਰਿੰਦਰ ਭਾਈ ਮੋਦੀ ਨੇ। ਮੈਂ ਪੰਜਾਬ ਦੀ ਜਨਤਾ ਵੱਲੋਂ, ਪੰਜਾਬ ਦੇ ਕਿਸਾਨਾਂ ਵੱਲੋਂ ਨਰਿੰਦਰ ਭਾਈ ਮੋਦੀ ਜੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿਸਾਨਾਂ ਦੇ ਨਾਲ ਖੜਾ ਹੋਣਾ, ਪਸ਼ੂ ਪਾਲਕਾਂ ਨਾਲ ਖੜਾ ਹੋਣਾ ਔਰ ਮਛਲੀ ਪਾਲਕਾਂ ਨਾਲ ਖੜਾ ਹੋਣਾ ਔਰ ਦੇਸ਼ ਦੇ ਹਿੱਤਾਂ ਦੀ ਰਾਖੀ ਕਰਨ ਦੇ ਲਈ ਐਡਾ ਵੱਡਾ ਨਿਰਣੇ ਜਿਹੜਾ ਲਿਆ ਹੈ, ਉਹ ਕੇਵਲ ਔਰ ਕੇਵਲ ਨਰਿੰਦਰ ਮੋਦੀ ਲੈ ਸਕਦੇ ਨੇ। ਧੰਨਵਾਦ।